ਨਿਕਲ ਨੁਕਲ ਵਾਲੇ ਦੂਜੇ ਤੀਜੇ।
ਇਲੈਕਟ੍ਰੋਪਲੇਟਿੰਗ ਵਾਲੇ ਜੀ।
ਹਾਂਜੀ, ਇਹਦੇ ਲਈ ਕੋਈ ਪਲਾਂਟ ਲਾਇਆ?
ਹਾਂਜੀ, ਬਿਲਕੁਲ ਜੀ।
ਕਿੱਥੇ ਲਾਇਆ?
JBR ਵਾਲਾ ਜੀ।
JBR ਵਾਲਾ।
ਜੀ।
ਠੀਕ ਹੈ, ਓਕੇ, ਠੀਕ ਹੈ, ਮੰਨ ਲਈ ਗੱਲ ਤੁਹਾਡੀ। ਸੈਕੰਡ, ਮੈਨੂੰ ਇਹ ਦੱਸੋ, ਤੁਸੀਂ ਕਹਿੰਦੇ ਹੋ 36 ਉਹ ਤੇ 20 ਉਹ।
20 ਨਹੀਂ ਜੀ, 12।
12।
ਲਾਰਜ ਸਕੇਲ ਦੀਆਂ ਜੀ।
ਵੱਧ ਤੋਂ ਵੱਧ ਇੰਨੀਆਂ ਨੇ, ਛੋਟੀਆਂ ਕਿੰਨੀਆਂ ਨੇ?
ਛੋਟੀਆਂ ਬਾਕੀ ਜਿਹੜੇ ਸਾਰੇ CTP ਨਾਲ ਜੁੜੇ ਹੋਏ ਨੇ।
ਕਿੰਨੀਆਂ ਕੁ ਨੇ?
ਉਹਦੇ ਵਿੱਚ 108 ਮੈਂਬਰ 50 ਵਾਲੇ ਦੇ ਨੇ ਜੀ, 50 MLD ਦਾ CTP ਜਿਹੜਾ, 36 ਹੈਗੇ ਨੇ ਉਹਦੇ 15 MLD ਦੇ ਤੇ ਉਹਦੇ 50, ਉਹਦੇ 40 ਦੇ 75 ਨੇ।
ਟੋਟਲ 200, 200, 250 ਕਹਿ ਸਕਦੇ ਹਾਂ?
ਲਗਭਗ ਜੀ।
200, 250, ਰਾਈਟ?
ਬਿਲਕੁਲ।
ਇਸ ਤੋਂ ਵੱਧ ਤਾਂ ਨਹੀਂ ਕਹਿੰਦੇ?
ਇਹ ਜਿਹੜੇ CTP ਵਾਲੇ ਤੇ ਦੂਜੇ ਜਿਹੜੇ ਸਕੈਟਰਡ ਵੱਖਰੇ।
ਮੈਕਸਿਮਮ 300 ਲਾ ਲਈਏ?
ਹਾਂਜੀ।
ਇਸ ਤੋਂ ਵੱਧ ਤਾਂ ਨਹੀਂ?
ਨਹੀਂ।
ਜੇ ਹੁਣ ਇਹ ਤੁਹਾਨੂੰ ਮੈਂ ਬਹਾਦਰ ਕੇ ਰੋਡ ਤੇ ਲੈ ਜਾ, ਜਿਹੜੇ ਸ਼ਿਵਪੁਰੀ ਦੇ ਅੰਦਰ ਵਾੜਦੇ ਆ ਗਲੀਆਂ 'ਚ, ਜਿਹੜਾ ਉੱਥੋਂ ਦਾ ਪ੍ਰਿੰਟਿੰਗ ਵਾਲਾ ਪਾਣੀ ਆ ਸਾਰਾ ਦੂਜਾ ਤੀਜਾ, ਉਹ ਤੁਸੀਂ ਇਹਨਾਂ ਨੂੰ ਵਿੱਚ ਨਹੀਂ ਲੈਂਦੇ?
ਜੀ। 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 ਉਹ ਸਰ, ਜਿਹਦਾ ਵੱਲ ਸਾਡੇ ਕੋਲ ਤੇ ਸਾਰੇ ਜਿਹੜਾ ਵੀ ਕੋਈ ਆਇਡੈਂਟੀਫਾਈ ਹੁੰਦਾ ਸੀ, ਨਾਲ ਹੀ ਕਨੈਕਸ਼ਨ ਕਟਵਾ ਦਿੰਦੇ ਜੀ।
ਨਹੀਂ, ਨਹੀਂ, ਨਹੀਂ। ਪੋਲੂਸ਼ਨ ਬੋਰਡ ਦਾ ਕੰਮ ਕੀ ਹੁੰਦਾ?
ਜੋ
ਦਫ਼ਤਰਾਂ 'ਚ ਏਸੀ ਥੱਲੇ ਬੈਠਣਾ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਫਿਰ ਇਹ ਆਪਾਂ ਏਸੀ ਥੱਲੇ ਬੈਠੇ ਹਾਂ। ਅਸੀਂ ਆਹ ਦੇਖੋ, ਪਸੀਨਾ ਆਇਆ ਨਾ।
ਜੀ, ਬਿਲਕੁਲ ਜੀ।
ਕਿਹਦੇ ਲਈ ਹੈ? ਮੈਂ ਇੱਥੇ ਕੋਈ ਰਾਜਨੀਤੀ ਕਰਨ ਨਹੀਂ ਆਇਆ।
ਜੀ।
ਅਸੀਂ ਪੰਜਾਬ ਦੇ ਲੋਕਾਂ ਲਈ ਖੜੇ ਹਾਂ।
ਜੀ।
ਘੱਟੋ ਘੱਟ 15 ਤੋਂ 20 ਹਜ਼ਾਰ ਜਿਹੜੇ ਘਰਾਂ 'ਚ ਯੂਨਿਟ ਚੱਲਦੇ ਨੇ, ਉਹ ਜਨਾਬ ਕੋਲ, ਇਹਨਾਂ ਕੋਲ ਪੈਨਲ ਤੇ ਹੀ ਹੈ ਨਹੀਂ। ਜਵਾਬ ਦੇ ਦੇ। ਯੈਸ, ਮੈਂ ਲੈ ਕੇ ਚੱਲੂ ਤੁਹਾਨੂੰ ਗਲੀ ਗਲੀ, ਮਾਧੋਪੁਰੀ, ਸ਼ਿਵਪੁਰੀ, ਚਲੋ।
ਸਾਨੂੰ ਇਦਾਂ ਨਾ ਜੀ।
ਚਲੋ।
ਸਾਨੂੰ ਜਿਹੜੀ ਵੀ ਕੋਈ ਹੈਗੀ, ਅਸੀਂ ਤਾਂ ਦੇਖੋ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਟੀਮਾਂ ਜਿਹੜੀਆਂ ਉਹ ਆਇਡੈਂਟੀਫਾਈ ਕਰਦੀਆਂ ਰਹਿੰਦੀਆਂ। ਅਗਰ ਕੋਈ ਮਤਲਬ ਆਇਡੈਂਟੀਫਿਕੇਸ਼ਨ ਕਿਸੇ ਨੂੰ ਲੱਗਦਾ ਵੀ ਕੋਈ ਇਲੀਗਲ ਚੱਲਦੀ ਆ, ਉਹ ਸਾਨੂੰ ਲਿਸਟ ਪ੍ਰੋਵਾਈਡ ਕਰਾਓ ਅੱਜ ਹੀ ਸ਼ਾਮ।
ਅਸੀਂ ਕਿਉਂ ਕਰਾਈਏ? ਤੁਸੀਂ ਆਪਣੀ ਸਰਵੇ ਕਰਾਓ ਸਰ।
ਅਸੀਂ ਤਾਂ ਕਰ ਰਹੇ ਹਾਂ ਨਾ ਜੀ।
ਸਰਵੇ ਕਰਾਓ।
ਅਸੀਂ ਤਾਂ ਕਰ ਰਹੇ ਹਾਂ ਸਰ।
ਨਹੀਂ, ਸਰਵੇ ਕਰਾਓ।
ਸਰ, ਇਹ ਅਸੀਂ ਦੇਖੋ, ਅਸੀਂ ਕਰ ਰਹੇ ਹਾਂ, ਸਾਡੇ ਕੋਲ ਹਜੇ ਵੀ ਕੰਪਿਊਟਰਾਂ ਵਿੱਚ ਲਿਸਟਾਂ ਹੈਗੀਆਂ ਜਿਹੜੇ ਕਨੈਕਸ਼ਨ ਕਟਵਾਏ ਹੋਏ ਨੇ, ਜਦੋਂ ਮਰਜ਼ੀ ਅਵੇਲੇਬਲ ਹੈਗੇ ਨੇ ਜੀ।
ਫਿਰ ਜਿਹੜੀਆਂ ਡਾਇਰੈਕਟ CTP ਤੋਂ ਬਿਨਾਂ ਡਾਈਂਗਾਂ ਦਾ ਪਾਣੀ ਸਿੱਧਾ ਜਾ ਰਿਹਾ?
ਜੀ, ਸਿੱਧਾ ਤਾਂ ਸਰ ਕਿਸੇ ਦਾ ਵੀ ਨਹੀਂ ਜਾ ਰਿਹਾ। ਉਹਨਾਂ ਜਿਹੜੇ 12 ਪਲੱਸ 36 ਨੇ, ਉਹਨਾਂ ਦੇ ਆਪਦੇ ETP ਲੱਗੇ ਹੋਏ ਨੇ।
ਓਕੇ, ਆ ਲਓ। ਇੱਕ ਮਿੰਟ, ਮੈਂ ਤਾਂ ਸਾਰੀਆਂ ਚੀਜ਼ਾਂ ਤੇ ਨਾ ਵਿਦ ਰਿਕਾਰਡ ਗੱਲ ਕਰੂੰਗਾ ਦੋਸਤ।
ਜੀ।
ਲੋਗੋ ਪਰੇ ਕਰ ਲਾ ਭਾਈ, ਲੋਗੋ ਪਰੇ ਕਰ ਲਾ ਵੀਰੇ।
ਯਾਰ, ਉਹਨਾਂ ਨੇ ਦੇਖਣਾ।
ਉਹਨੂੰ ਵੀ ਟਰੀਟ ਕਰ ਰਹੇ ਹਾਂ ਸਰ।
ਨਹੀਂ, ਨਹੀਂ, ਨਹੀਂ।
ਫਿਰ ਵੀ ਸਰ।
ਅਨਟ੍ਰੀਟਡ ਵੀ ਆ ਰਿਹਾ। ਅਨਟ੍ਰੀਟਡ ਜਿਹੜਾ ਡਾਇਰੈਕਟ ਸਿੱਧਾ ਹੀ ਵਿਦਆਊਟ STP, CTP ਚੋਂ ਨਹੀਂ ਹੁੰਦਾ ਹੈ, ਸਿੱਧਾ ਡਾਇਰੈਕਟ ਹੀ ਬੁੱਢੇ ਨਾਲੇ 'ਚ ਪਾਇਆ ਜਾ ਰਿਹਾ।
ਸੋ ਇੰਡਸਟਰੀ ਨੇ ਗਾਹੇ ਬਗਾਹੇ ਕਿਤੇ ਨਾ ਕਿਤੇ ਸਰ ਜੋੜਿਆ ਹੋ ਸਕਦਾ ਹੈ।
ਤੇ ਆਪਾਂ ਰਿਸਪੌਂਸਿਬਿਲਟੀ ਲਈ ਹੈ ਨਾ, 650 ਕਰੋੜ ਰੁਪਏ ਦਿੱਤਾ, 588 ਕਰੋੜ ਆਪਾਂ ਠੇਕੇਦਾਰ ਨੂੰ ਦੇ ਦਿੱਤਾ, ਸੀਵਰੇਜ ਬੋਰਡ ਨੇ ਦਿੱਤਾ ਨਾ, ਤੁਹਾਡੀ ਬਿਲਿੰਗ ਜਾਂਦੀ ਹੈ ਕਾਰਪੋਰੇਸ਼ਨ ਨੂੰ, ਹੈ ਨਾ? ਤੁਸੀਂ ਕੀ ਸੋਚ ਕੇ ਪੈਸੇ ਦਿੱਤੇ ਨੇ? ਪਹਿਲੀ ਗੱਲ ਮੈਨੂੰ ਇਹ ਦੱਸੋ, ਮੈਂ ਤੁਹਾਡਾ ਜਵਾਬ ਸਵਾਲ ਤਾਂ ਕਰਾਂ ਕਿ you are the company, ਤੁਸੀਂ ਕੰਪੀਟੈਂਟ ਹੋ ਨਾ, ਮੇਰੇ ਜਵਾਬ ਸਵਾਲ ਦਾ ਜਵਾਬ ਔਨ ਰਿਕਾਰਡ ਹੈ ਸਰ, ਉਸ ਕੈਮਰੇ ਦੇ ਸਾਹਮਣੇ ਹੈ ਸਰ, ਕਿਉਂ ਪੰਜਾਬ ਦੇਖ ਰਿਹਾ ਨਾ।
ਸਰ, ਐਕਚੁਅਲੀ ਸਾਡੀ DPR ਦੇ ਵਿੱਚ ਸਰ, ਉਹਦੇ ਵਿੱਚ ਤਾਂ ਇਹੀ ਸੀਗਾ, STP ਸੀਗਾ, ਡੋਮੈਸਟਿਕ ਸੀਵਰੇਜ ਦਾ ਸੀਗਾ ਸਰ।
ਨਹੀਂ, ਜਦੋਂ DPR ਬਣਾਈ ਹੈ।
ਫਿਰ ਇਰੀਗੇਸ਼ਨ ਤੋਂ ਨੇ।
ਹਾਂਜੀ, ਇਰੀਗੇਸ਼ਨ।
ਐਕਸੀਅਨ ਸਾਹਿਬ ਇੱਧਰ ਸਾਹਮਣੇ ਆ ਜਾਓ। ਇੱਧਰ।
ਆਇਆ ਸਰ ਦਾ ਜੀ।
8ਵੇਂ ਮਹੀਨੇ ਆਏ, ਪਿਛਲੇ ਮਹੀਨੇ?
ਹਾਂਜੀ ਹਾਂਜੀ।
ਮਸ਼ੀਨ ਦੇ ਨਾਲ ਕਰਾਇਆ ਜਾਂ ਕਿੱਦਾਂ?
ਹਾਂ, ਮਸ਼ੀਨਾਂ ਕਰਾਇਆ ਸਰ ਡੀਸੀ। ਆਹ ਦੇਖੋ ਸਰ, ਜਿਵੇਂ ਸਾਡਾ 144 ਆਰਡੀ ਖਹਿਰਾ ਬੇਟ ਤੇ ਜੀ 351 ਕਿਊਸਿਕ ਆਇਆ ਆਪਣਾ।
ਨਹੀਂ ਨਹੀਂ, ਮੈਨੂੰ ਇਹ ਦੱਸੋ ਟੋਟਲ ਕਿੰਨੇ ਐਮਐਲਡੀ ਇੱਥੇ ਦਾ ਫਲੋ ਕਿੰਨਾ ਹੋਏਗਾ ਆਈਡੀਆ ਜਿੱਦਾਂ ਸੀ?
ਉਹਦੇ 1200 ਕਿਊਸਿਕ ਦੇ ਕਰੀਬ ਹੋਊਗਾ ਸਰ, 1100-1200 ਕਿਊਸਿਕ ਦੇ ਕਰੀਬ।
ਹਾਂਜੀ, 1200 ਐਮਐਲਡੀ ਹੈ ਨਾ?
ਕਿਊਸਿਕਸ, ਹਾਂਜੀ ਸਰ।
ਐਮਐਲਡੀ ਹੋ ਗਿਆ ਨਾ?
ਨਹੀਂ, ਉਹ ਘੱਟ ਹੋਊਗਾ ਸਰ, ਐਮਐਲਡੀ ਥੋੜਾ ਘੱਟ ਹੋਏਗਾ।
ਸਰ, ਇਹਨਾਂ ਦਾ ਐਡੀਸ਼ਨਲ ਚਾਰਜ ਹੈ ਸਾਹਿਬ ਕੋਲ।
ਕਿੰਨਾ ਹੋਏਗਾ?
ਕਨਵਰਸ਼ਨ ਕਰ ਲੈਣਾ ਸਰ ਆਪਾਂ, ਦੇਖ ਲੈਣਾ, ਕਿਉਂਕਿ ਅਸੀਂ ਚੱਲਦੇ ਹਾਂ ਸਰ ਕਿਊਸਿਕ ਦੇ ਹਿਸਾਬ ਨਾਲ।
ਆ ਫੋਨ ਸੁਣ ਬੁਲਾ ਲਓ, ਇੱਥੇ ਬੁਲਾ ਲਓ। ਕੱਲੀਆਂ ਡਾਈਂਗਾਂ ਦਾ ਪਾਣੀ ਬੁੱਢੇ ਨਾਲੇ ਚ ਪੈਂਦਾ।
ਸਰ, ਗੋਬਰ ਦਾ ਵੀ ਤਾਂ ਆਉਂਦਾ ਹੈ ਸਰ।
ਉਸ ਤੋਂ ਇਲਾਵਾ ਤੀਜੀ ਚੀਜ਼ ਨਹੀਂ ਪਤਾ।
ਨਹੀਂ ਸਰ, ਘਰਾਂ ਦਾ ਸਰ ਉਹ ਤਾਂ ਸਾਡੇ ਐਸਟੀਪੀਸ ਤੇ ਆਉਂਦਾ ਸਰ।
ਨਹੀਂ ਨਹੀਂ, ਇੱਕ ਚੀਜ਼ ਹੋਰ ਛੁਪੀ ਹੋਈ ਆ, ਉਹ ਪੋਲਿਊਸ਼ਨ ਵਾਲੇ ਆ ਜਾਣ, ਮੈਂ ਫਿਰ ਬੋਲੂੰਗਾ।
ਸਰ। ਸਰ।
ਰਾਈਟ, ਉਹਦੇ ਉਨੇ ਭਾਗੀਦਾਰ ਤੁਸੀਂ ਹੋ, ਕਾਰਨ ਤੁਸੀਂ ਇੰਨਾ ਪੈਸਾ ਸਾਡਾ ਸਰਕਾਰ ਦਾ ਖਰਾਬ ਕੀਤਾ ਲੋਕਾਂ ਦਾ, ਔਰ ਰਿਜ਼ਲਟ ਜ਼ੀਰੋ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ, ਮੈਂ ਨਹੀਂ ਕਹਿ ਰਿਹਾ।
ਸਰ, ਉਹ ਪ੍ਰੋਜੈਕਟ ਵਿੱਚ ਜਿਹੜੇ ਐਸਟੀਪੀਸ ਲੱਗੇ ਨੇ ਉਹ ਤਾਂ ਸਰ ਕੰਮ ਕਰ ਰਹੇ ਨੇ ਸਰ, ਜੋ ਯੂਨਿਟਸ ਲੱਗੇ ਨੇ।
ਸਰ ਫਿਰ ਇੱਥੇ ਗੰਦਾ ਨਹੀਂ ਨਹੀਂ ਕੰਮ ਕਰ ਰਹੇ ਤੇ ਇੱਥੇ ਗੰਦਾ ਪਾਣੀ ਕਿੱਦਾਂ ਆ ਗਿਆ ਜੀ? ਜੇ ਸਾਫ ਪੀਪੀਸੀ ਵੱਲ ਉਹ ਤੁਹਾਡੇ ਵੱਲ, ਇਸ ਲਈ ਮੈਂ ਸਾਰੇ ਡਿਪਾਰਟਮੈਂਟ ਬੁਲਾਏ ਨੇ।
ਸਰ, ਉਹ ਤਾਂ ਪੀਪੀਸੀਬੀ ਵੀ ਸਰ ਚੈੱਕ ਕਰਦਾ ਹੈ ਜੀ। ਅਸੀਂ ਖੁਦ ਵੀ ਚੈੱਕ ਕਰਦੇ ਹਾਂ ਸਰ।
ਮਾਨਯੋਗ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਵੀ ਕਾਰਪੋਰੇਸ਼ਨ ਤੋਂ ਖੜੇ ਨੇ, ਸਰਦਾਰ ਇੰਦਰਪਾਲ ਜੀ ਪੀਸੀਐਸ ਆਫੀਸਰ ਸਾਹਿਬਾਨ ਨੇ, ਠੀਕ ਹੈ, ਅਸੀਂ ਸਾਰੇ ਖੜੇ ਨੇ, ਐਸਡੀਓ ਸਾਹਿਬ ਵੀ ਖੜੇ ਨੇ ਕਾਰਪੋਰੇਸ਼ਨ ਦੇ, ਇਹ ਵੀ ਐਕਸੀਅਨ ਸਾਹਿਬ ਆ ਗਏ, ਤੁਸੀਂ ਆ ਗਏ ਹੋ। ਆਪਣਾ ਕੰਮ ਇੱਕ ਸਰਕਾਰ ਨੂੰ
ਜੀ।
ਦੇ ਕੰਮ ਵਧੀਆ ਕਰਨ ਦਾ ਸਾਡੀ ਡਿਊਟੀ ਆ ਸਾਰਿਆਂ ਦੀ।
ਬਿਲਕੁਲ ਫਰਜ਼ ਹੈ ਸਰ, ਉਹ ਕਰ ਰਹੇ ਹਾਂ ਸਰ।
ਜੇ ਸਰਕਾਰ ਆਪਾਂ ਨੂੰ ਤਨਖਾਹ ਦਿੰਦੀ ਆ, ਰਾਈਟ, ਸਰਕਾਰ ਚਾਹੁੰਦੀ ਆ ਕੰਮ ਕਰਨਾ, ਪਰ ਆਪਾਂ ਲੋਕ ਥੋੜਾ ਜਿਹਾ ਨੈਗਲੀਜੈਂਸੀ ਕਰ ਰਹੇ ਆ।
ਸਰ।
ਪਲੀਜ਼ ਰਿਕੁਐਸਟ ਆ ਆਪਾਂ ਲੋਕਾਂ ਦੀ। ਹੁਣ ਤੁਸੀਂ ਦੇਖੋ ਤੇ ਗੁੱਜਰ ਵਿੱਚ ਗਾਵਾਂ ਦੁੱਧ ਮੱਝਾਂ ਦੇਖੀਏ ਸਰ, ਅਜੇ ਵੀ ਹੈਗੀ ਆ, ਹੈਗੀਆਂ ਨੇ ਜੀ।
ਨਹੀਂ, ਕੱਢਦੇ ਆ ਜੀ, ਕੱਢਦੇ ਆ।
ਉਹ ਬੱਕਰੀਆਂ, ਮੱਝਾਂ, ਗਾਵਾਂ, ਉਹ ਪਾਣੀ ਪੇਟ 'ਚ ਜਾਏਗਾ ਉਹਨਾਂ ਦੇ, ਥਣਾਂ ਰਾਹੀਂ ਦੁੱਧ 'ਚ ਆਏਗਾ, ਦੁੱਧ ਸਾਡੇ ਲੋਕਾਂ ਦੇ ਪੇਟ 'ਚ ਪਏਗਾ, ਉਹ 'ਚ ਆਪਾਂ ਵੀ ਹੋ ਸਕਦੇ ਹਾਂ, ਉਹ ਦੁੱਧ ਕਿਤੇ ਗਲਤੀ ਨਾਲ ਆਪਾਂ ਵੀ ਪੀ ਸਕਦੇ ਹਾਂ, ਜਿਹੜੇ ਕਿ ਇਸ ਇਲਾਕੇ ਦੇ ਲੋਕ ਪੀ ਰਹੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕੈਂਸਰ, ਕਾਲਾ ਪੀਲੀਆ, ਐਬਨੋਰਮਲ ਬੱਚੇ, ਬਲਾਈਂਡ ਬੱਚੇ।
ਜੀ।
ਯਾਰ ਇਨਸਾਨੀਅਤ ਲਈ ਆਪਾਂ ਤਾਂ ਕੰਮ ਕਰਨਾ। ਬੇਨਤੀ ਹੈ ਆਪਾਂ ਰਲ ਕੇ ਨਾ ਛੱਡ ਦਈਏ ਆਪਾਂ ਬਹੁਤ ਕੁਛ, ਪਿਛਲੀਆਂ ਸਰਕਾਰਾਂ ਨੇ ਜਿਹੜਾ ਕੁਛ ਕਰ ਲਿਆ ਨਾ, ਆਪਾਂ ਉਹਨੂੰ ਛੱਡ ਦਈਏ। ਇਹ ਇਨਕਲਾਬੀ ਸਰਕਾਰ ਆ, ਆਪਾਂ ਇਨਕਲਾਬੀ ਕੰਮ ਕਰੀਏ, ਠੀਕ ਹੈ।
ਬਿਲਕੁਲ ਸਰ, ਅਸੀਂ ਉਹ ਕਰ ਰਹੇ ਹਾਂ ਜੀ। ਸਰ, ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਸੀਵਰੇਜ ਬੋਰਡ ਦੀ, ਉਹ ਅਸੀਂ ਨਿਭਾ ਰਹੇ ਹਾਂ ਸਰ।
ਨਹੀਂ, ਆਹ ਮੈਨੂੰ ਸਾਫ਼ ਚਾਹੀਦੀ, ਆਹ ਮੈਨੂੰ ਸਾਫ਼ ਚਾਹੀਦੀ ਆ। ਜੇ ਤੁਹਾਨੂੰ ਪਤਾ ਜਿਹੜੀਆਂ ਡਾਈਂਗਾਂ ਸਿੱਧਾ ਪਾਣੀ ਸੁੱਟਦੀਆਂ ਨੇ,
ਸਰ, ਇਹ ਪੋਲਿਊਸ਼ਨ ਬੋਰਡ ਤੇ ਕਾਰਪੋਰੇਸ਼ਨ ਦੀ ਸਰ ਟੀਮ ਬਣੀ ਹੋਈ ਹੈ ਸਰ।
ਕਾਰਪੋਰੇਸ਼ਨ ਫਿਰ ਕੀ ਕਰਦੀ? ਕਾਰਪੋਰੇਸ਼ਨ ਵਾਲੇ ਖੜੇ ਨੇ, ਜੁਆਇੰਟ ਕਮਿਸ਼ਨਰ ਸਾਹਿਬ ਖੜੇ ਨੇ, ਆਪਾਂ ਇਹਨਾਂ ਨੂੰ ਪੁੱਛ ਲੈਂਦੇ ਹਾਂ।
ਸਰ, ਈਵਨ ਉੱਥੇ ਸੈਂਪਲਿੰਗ ਵੀ ਇੰਡੀਵਿਜੂਅਲ ਉਹਨਾਂ ਦੇ ਪ੍ਰੀਮਿਸਿਸ ਵਿੱਚ ਜਾ ਕੇ ਕਰ ਰਹੇ ਨੇ ਸਰ, ਤੇ ਡਿਟੈਕਟ ਕਰ ਰਹੇ ਨੇ
ਸੈਂਪਲਿੰਗ ਛੱਡੋ, ਮੈਂ ਸੈਂਪਲਿੰਗ ਨੂੰ ਛੱਡੋ, ਨਹੀਂ ਬ్రో, ਉਹ ਟੈਕਨੀਕਲੀ ਜਿਹੜੀਆਂ ਲੈਬਾਂ ਲੂਬਾਂ ਦਾ ਆਹ ਤਾਂ ਰਿਜ਼ਲਟ ਤਾਂ ਮੈਂ ਐਕਸੀਅਨ ਸਾਹਿਬ ਲੈ ਕੇ ਆਏ ਨੇ ਮਾਨਯੋਗ ਸਾਡੇ ਡਰੇਨੇਜ ਤੋਂ।
ਸਰ। ਸਰ ਜੀ ਜੀ।
ਕੀ ਨਾਮ ਭਾਜੀ ਆਪਣਾ?
ਮਨਜੀਤ ਸਿੰਘ।
ਸਰਦਾਰ ਮਨਜੀਤ ਸਿੰਘ ਹੋਰੀ ਆਏ ਨੇ। ਮੈਂ ਤਾਂ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਆਪਣਾ ਰਿਕਾਰਡ ਨਾਲ ਰੱਖਤਾ ਕਿ ਭਾਈ ਚੈੱਕ ਕਰ ਲਓ, ਜੇ ਮੈਂ ਗਲਤ ਆ ਤਾਂ ਬਿਲਕੁਲ ਕਰ ਦਿਓ।
ਜੀ।
ਹਾਂ, ਜੇ ਤੁਸੀਂ ਕੱਲ੍ਹ ਨੂੰ ਪਾਣੀ ਦਾ ਫਲੋ ਬੰਦ ਕਰਾ ਕੇ ਡਾਈਂਗਾਂ ਚੋਂ ਸਾਰਾ ਕੁਝ ਕਰਕੇ ਦੁਬਾਰਾ ਮੈਜਰਮੈਂਟ ਕਰੋਗੇ, ਓਬਵੀਅਸਲੀ ਹੋ ਸਕਦਾ। ਤੁਸੀਂ ਭਰਾ ਗੋਗੀ ਲਈ ਹੋ, ਬਸ ਛੱਡੋ।
ਕਿਉਂਕਿ ਮੰਨਦੇ ਹੋ ਫਿਰ ਗੜਬੜ ਹੈਗੀ ਹੈ ਜੀ?
ਗੱਲ ਇਹ ਆ, ਤੁਹਾਡੇ ਸਾਹਮਣੇ ਐਕਸ਼ਨ ਹੀ ਭੱਜ ਗਿਆ ਸੀਵਰੇਜ ਉਹਦਾ, ਪੋਲੂਸ਼ਨ ਦਾ। ਉਹ ਕੋਈ ਜਵਾਬ ਨਹੀਂ ਬੋਲਤਾ, ਉਹਦੇ ਕੰਮ ਦੇ ਪਏ ਸੀ, ਰਾਈਟ? ਜਦੋਂ ਤੁਸੀਂ ਕੋਈ ਗੱਲ ਦਾ ਜਵਾਬ ਨਹੀਂ ਦੇ ਸਕਦੇ, ਫਿਰ ਤੁਸੀਂ ਇੱਥੇ ਆਏ ਕੀ ਕਰਨ ਹੋ? ਅਸੀਂ ਤਾਂ ਤੁਹਾਡੇ ਤੋਂ ਜਵਾਬ ਮੰਗਦੇ ਆ ਭਾਈ। ਸਾਡੀ ਸਰਕਾਰ ਤੁਸੀਂ ਲੋਕ ਕਿਉਂ ਬਦਨਾਮ ਕਰਦੇ ਹੋ? ਉਧਰ ਮਾਨ ਸਾਹਿਬ ਕੰਮ ਕਰ ਰਹੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨੀ, ਅੱਜ ਵੀ ਚੀਫ ਇੰਜੀਨੀਅਰ ਸਾਹਿਬ ਉੱਥੇ ਬੁਲਾਏ ਹੋਏ ਨੇ ਤੇ ਇੱਧਰ ਮੈਂ ਲੱਗਿਆ ਹੋਇਆ। ਅਸੀਂ ਵੀ ਇੱਥੋਂ ਰਿਪੋਰਟ ਭੇਜਣੀ ਆ ਭਾਈ, ਇਹ ਥੱਲੇ ਆਇਆ ਜੂਨੀਅਰ, ਅਸੀਂ ਉਹਨਾਂ ਦੇ ਅਸੀਂ ਰਿਪੋਰਟ ਗਰਾਸ ਰੂਟ ਦੀ ਐਕਚੁਅਲ ਰਿਪੋਰਟ ਦੇਣ ਲਈ ਸਾਨੂੰ ਕਿਹਾ ਗਿਆ ਮਾਨ ਸਾਹਿਬ ਵੱਲੋਂ। ਤੇ ਜੇ ਅੱਜ ਇਹ ਉੱਠ ਕੇ ਅਫਸਰ ਸਾਨੂੰ ਅੱਖਾਂ ਕੱਢਣਗੇ ਇਹ ਵਾਲੇ ਜਿਹੜੇ ਤਾਂ ਨਾਲੇ ਤਾਂ ਕੰਮ ਕਰਦੇ ਨੇ ਸਾਰਾ ਪੁੱਠਾ ਇੱਦਾਂ, ਫਿਰ ਤੁਸੀਂ ਇੱਦਾਂ ਦੀ ਗੱਲ ਕਰਦੇ ਹੋ, ਰਾਈਟ? ਤੇ ਕੋਈ ਗੱਲ ਨਹੀਂ, ਇਹ ਅਫਸਰ ਬਾਰੇ ਮਾਨ ਸਾਹਿਬ ਨੂੰ ਰਿਪੋਰਟ ਭੇਜ ਦਿਆਂਗੇ, ਇਹਦਾ ਕੀ ਕਰਨਾ ਆਪਣੇ ਆਪ ਦੇਖ ਲੈਣਗੇ।
ਸਰ, ਲੱਗਦਾ ਕਿ ਵੱਡੀ ਧਾਂਦਲੀ ਜਿਹੜੀ ਚੱਲ ਰਹੀ ਹੈ ਜਿਸ
ਤੁਹਾਡੇ ਸਾਹਮਣੇ ਹੈ ਜੀ। ਮੈਂ ਤਾਂ ਔਨ ਰਿਕਾਰਡ ਤੁਹਾਨੂੰ ਇਸ ਲਈ ਸਾਰਾ ਮੀਡੀਆ, ਸਤਿਕਾਰਯੋਗ ਸਾਰੇ ਅਫਸਰ ਆ ਖੜੇ ਨੇ ਇੱਥੇ, ਸਭ ਦੇ ਸਾਹਮਣੇ ਖੁੱਲੀ ਕਿਤਾਬ ਹੈ ਇਹ।
ਮੁੱਖ ਮੰਤਰੀ ਪੰਜਾਬ ਵੀ ਅੱਜ ਮੀਟਿੰਗ ਕਰ ਰਹੇ ਨੇ।
ਬਿਲਕੁਲ ਕਰ ਰਹੇ ਨੇ, ਬੁੱਢੇ ਨਾਲੇ ਦੇ ਉੱਤੇ ਕਰ ਰਹੇ ਨੇ ਔਰ ਸਾਨੂੰ ਮਾਣ ਆਪਣੇ ਮਾਨ ਤੇ।
ਤੇ ਜਿਹੜਾ ਪਾਣੀ ਤੁਸੀਂ ਦਿਖਾਇਆ ਵੀਡੀਓ ਦੇ ਵਿੱਚ ਰਾਤ ਨੂੰ ਜਿਹੜਾ ਪੈ ਰਿਹਾ ਸੀਗਾ, ਉਹ ਕਹਿੰਦੇ ਜੀ ਇਹ ਪਾਣੀ ਕੋਈ ਹੋਰ ਹੈ ਜੀ, ਐਮਐਲਟੀ ਹੋ ਗਿਆ।
ਆਹ ਤੁਹਾਡੇ ਸਾਹਮਣੇ। ਆਪਣਾ ਪਿੱਛਾ ਛੁਡਾ ਰਹੇ ਨਾ, ਆਪਣੀ ਚੋਰੀ ਜਿਹੜੀ ਇਹਨਾਂ ਨੇ ਕੀਤੀ ਆ, ਔਨ ਰਿਕਾਰਡ ਦਿਖਾ ਰਿਹਾ ਮੈਂ, ਜਾਓ ਜਾ ਕੇ ਦੁਬਾਰਾ ਚੈੱਕ ਕਰ ਲਓ।
ਡੈਂਗਾ ਦਾ ਸਰ, ਤੁਸੀਂ ਕਿਹਾ ਡੈਂਗਾ ਕਾਫੀ ਜਿਹੜੀ illegal
ਹਾਂ ਬਿਲਕੁਲ, ਮੈਂ ਤਾਂ ਦੇਖੋ ਜਿਹੜੀਆਂ ਡਾਈਂਗਾਂ ਸੀਟੀਪੀ ਦੇ ਐਸਟੀਪੀ ਦੇ ਥਰੂ ਆਉਂਦੀਆਂ, ਠੀਕ ਹੈ, ਗੁੱਡ ਆ, ਸਾਰੀਆਂ ਡਾਈਂਗਾਂ ਮਾੜੀਆਂ ਨਹੀਂ ਹੈਗੀਆਂ। ਕੁਝ ਲੋਕ ਜਿਹੜੇ ਇਹਨਾਂ ਦੇ ਵਿੱਚੋਂ ਗਲਤ ਤਰੀਕੇ ਨਾਲ ਉਹਨੂੰ ਪਾਣੀ ਸੁੱਟਦੇ ਨੇ ਡਾਇਰੈਕਟ, ਸਾਡੀ ਲੜਾਈ ਉਹਨਾਂ ਨਾਲ ਆ ਕਿ ਵੀ ਉਹ ਕਿਰਪਾ ਕਰਕੇ ਪੰਜਾਬ ਤੇ ਸਾਡੇ ਲੋਕਾਂ ਤੇ ਰਹਿਮ ਕਰਨ, ਸਿਰਫ ਆਪਣੇ ਲਾਲਚ ਪਿੱਛੇ, ਆਪਣੇ ਘਰ ਦੇ ਲਾਲਚ ਪਿੱਛੇ ਸਾਡੇ ਸਾਰੇ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਕਰਨ, ਸਾਡੀ ਸਰਕਾਰ ਨੂੰ ਬਦਨਾਮ ਨਾ ਕਰਨ।
ਐਮਐਲਏ ਸਾਹਿਬ, ਜਿਹੜੇ ਡੈਰੀਆਂ ਦਾ ਤੁਸੀਂ ਗੱਲ ਕਰ ਰਹੇ ਹੋ, ਡੈਰੀਆਂ ਕੁਝ ਤਾਂ ਚਲੋ ਨੋਟ ਦੇ ਵਿੱਚ ਹੈਗੀਆਂ ਨੇ, ਪਰ ਕੁਝ ਜਿਹੜੀਆਂ ਮਹੱਲੇ ਦੇ ਵਿੱਚ ਕਈਆਂ ਨੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹ ਜਿਹੜੇ ਖੁੱਲੇ ਆਮ ਜਿਹੜਾ ਕਹ ਲਓ ਕਿ ਜਦੋਂ ਗੋਹਾ ਮੱਝਾਂ ਕਰਦੀਆਂ ਨੇ ਤਾਂ ਉਹ ਪਾਣੀ ਨਾਲ ਸਮਰਸੀਬਲ ਲੱਗੇ ਹੋਏ ਆ, ਪਾਣੀ ਨਾਲ ਉਹ ਸਿੱਧਾ ਨਾਲੇ 'ਚ ਰੋੜ ਦਿੱਤਾ ਜਾਂਦਾ।
ਬੁੱਢੇ ਦਰਿਆ ਦੇ ਕੰਢੇ ਖੋਲੀਆਂ ਹੋਈਆਂ
ਬਿਲਕੁਲ, ਅਸੀਂ ਉਹ ਡੈਰੀ ਵਾਲਿਆਂ ਦੇ ਉੱਤੇ ਵੀ ਅਸੀਂ ਉਹਨਾਂ ਨੂੰ ਰਿਕੁਐਸਟ ਲਾ ਰਹੇ ਹਾਂ ਵੀ ਤੁਸੀਂ ਵੀ ਆਪੋ ਆਪਣੇ ਭਾਈ ਪਲਾਂਟਾਂ ਤੇ ਭੇਜੋ ਗੋਹਾ, ਠੀਕ ਆ। ਪਲੱਸ ਡਾਈਂਗ ਵਾਲਿਆਂ ਨੂੰ ਰਿਕੁਐਸਟ ਲਾ ਰਹੇ ਹਾਂ ਭਾਈ ਤੁਸੀਂ ਸੀਟੀਪੀ ਦੇ ਥਰੂ ਟਰੀਟ ਕਰਕੇ ਪਾਣੀ ਪਾਓ, ਠੀਕ ਆ। ਪਲੱਸ ਜਿਹੜੀਆਂ ਛੋਟੀਆਂ ਇਕਾਈਆਂ ਨੇ ਉਹਨਾਂ ਨੂੰ ਵੀ ਕਿਰਪਾ ਕਰ ਰਹੇ ਹਾਂ ਵੀ ਤੁਸੀਂ ਵੀ ਨਾਲ ਜੁੜੋ, ਤਾਂ ਕਿ ਯਾਰ ਇਹ ਸਾਰਿਆਂ ਦਾ ਭਲਾ, ਇਕੱਲੇ ਗੁਰਪ੍ਰੀਤ ਗੋਗੀ ਦਾ ਨਹੀਂ ਹੈ। ਸਰਕਾਰ ਇਸ ਚੀਜ਼ ਲਈ ਬਹੁਤ ਸੀਰੀਅਸ ਹੈ।
ਇੱਕ ਹੋਰ ਵੱਡਾ ਮੁੱਦਾ ਚੱਕਿਆ ਕਿ 12 ਤੋਂ 15,000 ਜਾਂ 20,000 ਜਿਹੜੇ ਨੇ ਛੋਟੇ ਯੂਨਿਟ ਘਰਾਂ 'ਚ ਲੱਗੇ ਨੇ, ਜਿਹੜੇ ਕਿ ਕੈਮੀਕਲ ਵਾਲਾ ਪਾਣੀ ਸਿੱਧਾ ਪਾ ਰਹੇ ਨੇ।
ਯੈਸ, ਪਾ ਰਹੇ ਨੇ।
ਉਹਨਾਂ ਨੂੰ ਉਹਨਾਂ ਨੂੰ ਲੈ ਕੇ ਕਾਰਵਾਈ ਹੋਊ?
ਮੈਨੂੰ ਕਿਹੜਾ ਸੁਪਨੇ ਆਉਂਦੇ ਨੇ? ਨਹੀਂ, ਕਾਰਵਾਈ ਨਹੀਂ, ਉਹਨਾਂ ਨੂੰ ਬੇਨਤੀ ਹੈ, ਉਹ ਵੀ ਆਪਣੇ ਪਰਿਵਾਰ ਨੇ ਰੋਟੀ ਤਾਂ ਉਹਨਾਂ ਨੇ ਵੀ ਖਾਣੀ ਹੈ, ਕਿ ਕਿਰਪਾ ਕਰਕੇ ਬੁੱਢੇ ਨਾਲੇ 'ਚ ਡਾਇਰੈਕਟ ਪਾਣੀ ਨਾ ਪਾਓ, ਸੀਟੀਪੀ ਦੇ ਥਰੂ ਆਪਣਾ ਪਾਣੀ ਭੇਜੋ ਉਹਦੇ ਕਨੈਕਸ਼ਨ।
ਇੱਕ ਵੱਡੀ ਨਲਾਇਕੀ ਪੋਲੂਸ਼ਨ ਬੋਰਡ ਦੀ ਹੈਗੀ ਆ।
101% ਪੋਲੂਸ਼ਨ ਬੋਰਡ ਤੇ ਸੀਵਰੇਜ ਬੋਰਡ ਦੋਨੋਂ ਇਸ ਚੀਜ਼ ਦੇ ਪੱਕੇ ਤੇ ਪੱਕੇ ਗੁਨਾਹਗਾਰ ਨੇ। ਮੈਂ ਕਹਿ ਰਿਹਾ ਔਨ ਰਿਕਾਰਡ ਕੈਮਰੇ ਦੇ ਉੱਤੇ।
ਸਰ, ਕੋਈ ਕਾਰਵਾਈ ਹੋਊਗੀ? ਕਿਉਂਕਿ ਲਗਾਤਾਰ
ਦੇਖੋ, ਨਹੀਂ ਕਾਰਵਾਈ ਦੇਖੋ, ਨਹੀਂ ਦੇਖੋ ਮਾਨ ਸਾਹਿਬ ਨਹੀਂ ਕਿਸ਼ਤੀ ਚਲਾਈ ਨਹੀਂ ਸੀ, ਕਿਸ਼ਤੀ 'ਚ ਮੀਟਰ ਲੈ ਕੇ ਪਾਣੀ ਨਾਪਿਆ ਸੀ।
ਠੀਕ ਹੈ।
ਚਲਾਣੀ ਮੈਨੂੰ ਕੋਈ ਸ਼ੌਕ ਨਹੀਂ, ਕੋਈ ਡਲ ਲੇਕ ਨਹੀਂ ਜਿੱਥੇ ਮੈਂ ਕਿਸ਼ਤੀ ਚਲਾਉਣੀ ਸੀ। ਮੀਟਰ ਲੈ ਕੇ ਗਿਆ ਸੀ ਆਪਣੀ ਜਾਨ ਜੋਖਮ 'ਚ ਪਾ ਕੇ ਕਿ ਚੱਲ ਜੇ ਮੈਨੂੰ ਕੁਛ ਦਾ ਕੋਈ ਨਹੀਂ, ਪੰਜਾਬ ਦੇ ਲੋਕ ਬਚਣ। ਪਰ ਕਹਿਣ ਦਾ ਮਤਲਬ ਆ ਸਾਡੇ ਸਰਕਾਰ ਪੂਰੀ ਸੁਚੇਤ, ਅੱਜ ਵੀ ਮਾਨ ਸਾਹਿਬ ਨੇ ਉੱਥੇ ਮੀਟਿੰਗ ਬੁਲਾਈ ਹੋਈ ਹੈ। ਬੁੱਢੇ ਨਾਲੇ ਦੇ ਉੱਤੇ ਡੇਲੀ ਮੀਟਿੰਗਾਂ ਚੱਲਦੀਆਂ ਨੇ। ਅਸੀਂ ਬਹੁਤ ਜਲਦੀ ਤੁਹਾਨੂੰ ਇਹਦਾ ਰਿਜ਼ਲਟ ਦੇਵਾਂਗੇ।
ਸਰਕਾਰ ਚਾਹੁੰਦੀ ਹੈ ਲੋਕਾਂ ਦਾ ਭਲਾ ਹੋਵੇ, ਪਰ ਕੁਝ ਲੋਕ ਚਾਹੁੰਦੇ ਕਿ ਨਹੀਂ ਹੋਵੇ।
ਸਰਕਾਰ ਤਾਂ ਚਾਹੁੰਦੀ ਆ, ਸਰਕਾਰ ਤਾਂ ਚਾਹੁੰਦੀ ਆ ਜਿਹੜੀ ਐਦਾਂ ਦੇ ਵਿੱਚ ਬਲੈਕ ਸ਼ੀਪਸ ਨੇ, ਜਿਹੜੀਆਂ ਸ਼ਰੇਆਮ ਜਿਨ੍ਹਾਂ ਦੀ ਧੌਣ 'ਚ ਕਿੱਲਾ ਫਸਿਆ ਹੋਇਆ, ਸਰੀਆ ਫਸਿਆ ਹੋਇਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਕਿੱਦਾਂ how to talk, ਠੀਕ ਹੈ ਨਾ, ਤੇ ਐਸੇ ਅਫਸਰਾਂ ਦਾ ਇੱਥੇ ਰਹਿਣਾ ਕੋਈ ਵਧੀਆ ਗੱਲ ਨਹੀਂ ਹੈ।
ਸਰ, ਕਹਿੰਦੇ ਨੇ ਕਿ ਕੁਝ ਡਾਈਂਗ ਇੰਡਸਟਰੀ ਦੇ ਜਿਹੜੇ ਲੋਕ ਹੈਗੇ ਨੇ, ਉਹ ਕਾਂਗਰਸੀ ਹੈਗੇ ਨੇ ਜਿਹੜੇ ਇਸ ਦਾ।
ਯਾਰ, ਇੱਥੇ ਪਾਰਟੀ ਕੋਈ ਨਹੀਂ ਹੈ। ਦੇਖੋ ਕੋਈ ਇਹ ਮੇਰੀ ਗੱਲ ਸੁਣੋ ਜੀ, ਭਾਵੇਂ ਇੱਥੇ ਅਸੀਂ ਹੋਈਏ, ਕੋਈ ਹੋਵੇ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਆ।
ਸਿੱਕਾ ਚੱਲਦਾ ਹੋਊਗਾ ਕਿਸੇ ਦਾ।
ਬਸ ਜਿਹੜਾ ਕਾਨੂੰਨ ਕੋਈ ਗਲਤ ਕਰੇਗਾ ਤੇ ਉਹ ਬਖਸ਼ਿਆ ਨਹੀਂ ਜਾਏਗਾ।
ਧੰਨਵਾਦ।
Thank you.